ਦਾ। ਨਾਲ ਹੀ ਸਤਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਪਿਛਲਾ ਸਾਰਾ ਹੀ ਮਹੀਨਾ ਤਕਰੀਬਨ ਬਾਬਾ ਜੀ ਯੂਪੀ, ਰਾਜਸਥਾਨ, ਉੱਥੇ ਵੀ ਸੰਗਤਾਂ ਨਾਲ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਗੁਰਬਾਣੀ ਕੀਰਤਨ ਸਰਵਣ ਕਰਨ ਨੂੰ ਵੀ ਤਰਸਦੀਆਂ ਤੇ ਮਹਾਂਪੁਰਖਾਂ ਦੇ ਨਾਲ ਪ੍ਰਵਚਨ ਕਰਨ ਨੂੰ। ਕਹਿਣ ਤੋਂ ਭਾਵ ਜਿਹੜਾ ਵੀ ਸਤਿਗੁਰ ਦੇ ਦਰ ਦੇ ਨਾਲ ਜੋੜ ਦੇਵੇ, ਕਿਉਂਕਿ ਮਹਾਂਪੁਰਖਾਂ ਦਾ ਸ਼ੁਰੂ ਤੋਂ ਸੁਭਾਅ ਇੱਕੋ ਹੀ ਸੋਚ, ਸਾਰਾ ਸੰਸਾਰ ਅੰਮ੍ਰਿਤਧਾਰੀ ਹੋ ਜਾਏ, ਸਾਰਾ ਸੰਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰ ਦੇ ਨਾਲ ਜੁੜ ਜਾਏ। ਜਦੋਂ ਉੱਥੋਂ ਬਾਬਾ ਜੀ ਚੱਲਣ ਲੱਗੇ ਨਾ, ਉਹ ਸੰਗਤਾਂ ਦਾ ਪ੍ਰੇਮ ਦੇਖਣ ਵਾਲਾ ਹੁੰਦਾ, ਕਿੰਨੇ ਪ੍ਰੇਮ ਭਾਵਕ ਚ, ਤੇ ਕਹਿਣ ਲੱਗੇ ਹੋਰ ਸਮਾਂ ਚਾਹੀਦਾ ਇਸ ਯੂਪੀ ਲਈ। ਤੇ ਹੁਣ ਰਾਜਸਥਾਨ ਤੋਂ ਵੀ ਕੱਲ੍ਹ ਹੀ ਵਾਪਸੀ ਕੀਤੀ ਆ, ਉੱਥੇ ਵੀ ਹਜ਼ਾਰਾਂ ਦੀ ਗਿਣਤੀ ਸੰਗਤਾਂ ਹਾਜ਼ਰੀ ਭਰਦੀਆਂ। ਸਾਡੇ ਵੱਡੇ ਭਾਗ ਆ ਜੀ, ਹਰੇਕ ਮਹੀਨੇ ਪੂਰਨਮਾਸ਼ੀ ਵਾਲੇ ਦਿਨ ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ ਨੇ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਕਹਿੰਦੇ ਹੁੰਦੇ ਸੀ, ਕਹਿੰਦੇ ਸਰੀਰਕ ਤੌਰ ਤੇ ਅਸੀਂ ਹੋਈਏ ਜਾਂ ਨਾ ਹੋਈਏ, ਪੂਰਨਮਾਸ਼ੀ ਤੇ ਆਉਣਾ ਨਾ ਛੱਡਿਆ ਕਰੋ। ਜਿੱਥੇ ਤੁਹਾਡਾ ਉਨੱਤੀ ਦਿਨ ਕਰਕੇ ਗੁਜ਼ਾਰਾ ਨਹੀਂ ਹੁੰਦਾ, ਹੋਣਾ ਇੱਕ ਦਿਨ ਨਾਲ ਨਹੀਂ। ਨਿਯਮ ਬਣਾਈਏ, ਪੂਰਨਮਾਸ਼ੀ ਵਾਲੇ ਦਿਨ ਜ਼ਰੂਰ ਸੰਗਤਾਂ ਦੇ ਵੀ ਦਰਸ਼ਨ ਦੀਦਾਰੇ ਕਰਨੇ ਆ, ਸਤਿਗੁਰ ਦੇ ਵੀ ਦਰਸ਼ਨ ਦੀਦਾਰੇ ਕਰਨੇ ਆ। ਇਹ ਨਿਯਮ ਬਣਾਈਏ ਜ਼ਿੰਦਗੀ 'ਚ ਤੇ ਮਹਾਂਪੁਰਖਾਂ ਦੇ ਪ੍ਰਵਚਨ ਆ। ਆਓ ਜੀ ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਮਹਾਂਪੁਰਖਾਂ ਦੇ ਆਪਾਂ ਕਮਾਏ ਪ੍ਰਵਚਨ ਸਰਵਣ ਕਰਨੇ ਆ ਤੇ ਸਾਡੇ ਤੇ ਵੀ ਸਤਿਗੁਰ ਦੀ ਅਪਾਰ ਬਖਸ਼ਿਸ਼ ਹੋ ਜੇ, ਸਾਡੀ ਵੀ ਪ੍ਰੀਤ ਸਤਿਗੁਰ ਦੇ ਨਾਲ ਨਿਭ ਜਾਏ। ਇਸ ਕਰਕੇ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਆਓ ਜੀ ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਬਾਬਾ ਜੀ ਦੀ ਚੜ੍ਹਦੀ ਕਲਾ ਲਈ, ਲੰਬੀ ਉਮਰ ਲਈ, ਤੰਦਰੁਸਤੀ ਲਈ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ। ਹੋਲੇ ਮਹੱਲੇ ਦਾ ਤਿਉਹਾਰ ਵੀ ਹੈ ਜੀ, ਗੱਜ ਕੇ ਜੈਕਾਰਾ ਬੁਲਾਈਏ। ਬੋਲੇ ਸੋ ਨਿਹਾਲ। ਆਓ ਜੀ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।